ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੁਖਾਲੇ ਦੇ ਵਿੱਚ। ਰੁਖਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਦਾ ਇਹ ਪਿੰਡ ਆ। ਤੇ ਇਹ ਪਿੰਡ ਦੋਦਾ ਕੌਣੀ ਤੋਂ ਬਿਲਕੁਲ ਜਿਹੜਾ ਨੇੜੇ ਜੇ ਰਹਿ ਜਾਂਦਾ ਵਾ ਮਿੱਤਰੋ। ਦੋਦਾ ਕੌਣੀ ਤੋਂ ਆਪਾਂ ਸਿੱਧਾ ਰੁਖਣੇ ਨੂੰ ਆਉਣੇ ਆ ਤੇ ਸੁਖਣੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਪਿੰਡ ਰੁਖਾਲੇ ਦੇ ਵਿੱਚ ਆਉਂਦੀ ਆ। ਤੇ ਰੁਖਾਲੇ ਪਿੰਡ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ ਬ੍ਰਾਂਡਰ ਪੀਸ ਲਿਆਉਣ ਦੇ ਵਿੱਚ, ਜਿੰਦਾ HF ਗਾਈਆਂ ਲਿਆਉਣ ਦੇ ਵਿੱਚ ਬਹੁਤ ਵੱਡਾ ਨਾਮ ਨਾ ਮਿੱਤਰੋ। ਇਸ ਟਾਈਮ ਮੈਂ ਮੌਜੂਦ ਆ ਬਾਈ ਪਾਲ ਦੇ ਕੋਲੇ। ਜਾਨਵਰ ਤੁਹਾਨੂੰ ਦਿਖਾਉਣੇ ਆ ਪੂਰੇ ਟੌਪ ਕਲਾਸ ਤੇ। ਆਓ ਕਰਦੇ ਆ ਗੱਲਬਾਤ ਆਪਾਂ ਬਾਈ, ਫਤਿਹ ਦੀ ਸਾਂਝ ਪਾਉਣੇ ਆ ਬਾਈ ਪਾਲ ਦੇ ਨਾਲ। ਸਤਿ ਸ਼੍ਰੀ ਅਕਾਲ ਪਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਵੀਰੇ ਕੀ ਹਾਲ ਚਾਲ ਆ ਬਾਈ? ਪਹਿਲਾਂ ਤਾਂ ਨਵੇਂ ਸਾਲ ਦੀਆਂ ਦੂਜੇ ਦਿਨ ਦੀਆਂ ਮੁਬਾਰਕਾਂ ਬਾਈ।
ਤੁਹਾਨੂੰ ਵੀ ਵਧਾਈਆਂ ਭਾਈ, ਤੁਹਾਨੂੰ ਵੀ ਵਧਾਈਆਂ ਵੱਡੇ ਵੀਰ।
ਹਾਂ, ਆਪਾਂ ਲੇਟ ਹੋ ਗਏ ਮੁਬਾਰਕਾਂ ਦੇਣ ਦੇ ਵਿੱਚ ਥੋੜੇ ਜਿਹਾ ਨਾ।
ਚਲੋ ਕੋਈ ਗੱਲ ਨਹੀਂ ਭਰਾ,
ਹਾਂ, ਪਹਿਲਾਂ ਸਿਹਤਾਂ ਤੇ ਘਰ ਪਰਿਵਾਰ ਠੀਕ ਆ ਵੀਰੇ?
ਬਹੁਤ ਵਧੀਆ, ਬਹੁਤ ਵਧੀਆ, ਮੌਜਾਂ ਮਾਲਕ ਦੀ ਵੀਰੇ।
ਚਲੋ ਠੀਕ ਆ। ਅੱਛਾ ਪਾਲ ਬਾਈ, ਅੱਜ ਜਾਨਵਰ ਚਾਰ ਦਿਖਾਉਣੇ ਆਪਾਂ ਹਨਾ, ਤੇ ਇੱਕ ਐਂਡ ਤੇ ਦਿਖਾਉਣੀ ਆਪਾਂ ਤੋਕੜ ਗੱਬਣ ਪੀਸ, ਉਹਨੂੰ ਆਪਾਂ ਪੈਂਡਿੰਗ ਹੀ ਰੱਖਣਾ, ਉਹਨੂੰ ਆਪਾਂ ਬਾਅਦ ਚ ਵਿਖਾਉਣਾ ਵਾ।
ਹਾਂਜੀ ਹਾਂਜੀ ਹਾਂਜੀ, ਤੋਕੜ
ਸ਼ੁਰੂਆਤ ਦੱਸ ਕਿਹੜੀ ਤੋਂ ਕਰੀਏ, ਤੇਰੇ ਆਖੇ ਲੱਗਣਾ ਆਪਾਂ
ਆ ਵੱਛੀ ਤੇ ਚੱਲ ਫਿਰ ਸੂਈ ਤੇ ਹੀ।
ਇਹਦੇ ਤੋਂ ਹੀ ਚੱਲੀਏ। ਚੱਲ ਦੱਸ ਪਾਲ ਬਾਈ ਕੀ ਡਿਟੇਲ ਆ ਇਹਦੀ।
ਇਹ ਦੂਜਾ ਸੂਆ ਵੀਰ ਜੀ, 6 ਦੰਦ ਮੂੰਹ ਦੀ ਆ।
ਠੀਕ ਆ, ਠੀਕ ਆ।
ਆਪ ਇਹ ABS ਦੇ ਹੈਗੀ ਆ ਸੀਮਨ ਦੀ, ਬੁੱਲ ਦਾ ਨਾਂ ਨਹੀਂ ਭੁੱਲ ਗਏ।
ABS ਦੇ ਕਿਹੜੇ ਦੀ ਆ? ਠੀਕ ਆ, ਪਤਾ ਕਨਫਰਮ, ਉਹ ਕਨਫਰਮ ਕਰ ਦੋਗੇ
ਹਾਂ ਉਹ ਕਰ ਦਿਆਂਗੇ। ਇਹਦੇ ਵੱਛੀ ਮਗਰ ਇਹਦੇ ਹੈਗੀ ਗਲੈਕਸੀ ਦੀ।
ਗਲੈਕਸੀ ਦੀ ਹੈ। ਕਿੰਨਵਾਂ ਦਿਨ ਸੂਈ ਨੂੰ ਬਾਈ ਪਾਲ ਅੱਜ?
ਹਾਂਜੀ ਹਾਂਜੀ, ਅੱਜ ਤੀਜਾ ਦਿਨ ਆ ਵੀਰ ਜੀ।
ਕਿੰਨੇ ਦੁੱਧ ਤੇ ਚੱਲਦੀ ਬਾਈ? ਤਿੰਨਾਂ ਦਿਨਾਂ
ਇਸ ਟਾਈਮ 18-19 ਕਿਲੋ ਖੁੱਲਾ ਦੁੱਧ ਹੈਗਾ ਤੇ ਖਾਲੀ ਕਰਤੀ ਹੈ ਕੇਰਾਂ ਬੱਚੀ ਜਮਾ।
ਹਜੇ ਖਾਲੀ ਨਹੀਂ ਕੀਤੀ, ਖਾਲੀ ਕਰਤੀ।
ਨਹੀਂ ਕਰਤੀ ਖਾਲੀ ਮਸ਼ੀਨ ਤੇ।
ਠੀਕ ਹੈ।
ਹਾਂਜੀ, ਇਹ 32-33 ਕਿਲੋ ਬੜੇ ਆਰਾਮ ਨਾਲ, ਬੜੇ ਆਰਾਮ ਨਾਲ।
ਕਿੰਨੇ ਤੇ ਚੱਲ ਜੂਗੀ ਬਾਈ? ਦੇ ਦੂਗੀ ਟੋਰਨ। ਆਰਡਰ ਦੀ ਕੁਆਲਿਟੀ ਬਹੁਤ ਫਿਕਸ ਆ ਨਾ ਬਾਈ।
ਪੂਰਾ ਫੈਕਸ ਵੀਰੇ, ਫਾਰਮ ਵਾਲੀ ਦੀ ਜਾਨ, ਜਿੰਦ ਜਾਨ ਆ ਬੱਚੀ।
ਫੇਸ ਕੁਆਲਿਟੀ ਬਹੁਤ ਚੰਗੀ ਆ ਯਾਰ ਹਨਾ।
ਹਾਂਜੀ ਹਾਂਜੀ,
ਅੱਛਾ ਬਾਈ, ਇਹਦਾ ਰੇਟ ਦੱਸੀ ਬਾਈ ਮੈਨੂੰ ਪਾਲ ਬਾਈ, ਦੇਣ ਤੇ ਲੈਣ ਵਾਲਾ ਘਾਟੇ ਵਾਟੇ ਕਰਕੇ ਹਜੇ ਵੀ ਮਾਨਤਨ ਕਰਦੇ ਹੋ, ਉਹ ਮੌਕੇ ਤੇ ਕਰ ਦੋ।
ਇਹਦਾ 1.20 ਵੀਰੇ, ਦੇਣ 1.15 ਦੀ ਸ਼ਰਤ ਆ ਵੀਰੇ। ਚਲੋ ਮੌਕੇ ਤੇ ਕਰਾ ਹੀ ਲੈਣਾ ਹੁੰਦਾ, ਤੂੰ ਆਪ ਹੀ ਕਰਾ ਲੈਣਾ ਹੁੰਦਾ ਫੋਨ ਲਾ ਕੇ। ਹੁਣ ਬਸ ਦੇ ਦੀ ਜਿਵੇਂ ਮਰਜ਼ੀ ਕੋਈ, ਚੱਲ ਜਾਣ ਦੇ ਫਿਰ ਤੇਰੇ 7 ਵਜਣਾ ਬਾਈ।
ਕਿੰਨੇ ਦੀ ਦੇ ਦਿਆਂ ਫਿਰ ਦੱਸ? ਇੱਕ 10 ਦੀ ਜਾਣ ਦਿਆਂ ਜੇ ਕੱਢੀ ਬਾਹਰ ਨੂੰ ਤੋਰੀ ਬਾਈ। ਲੈ ਵੀ ਮਿੱਤਰੋ, ਹੁਣ ਆ ਵੱਛੀ ਦੇ ਵਿੱਚ ਕੀ ਦੱਸੋੜਾ ਬਣਾ, ਜਿਹੜੇ ਇੱਕ 70 75 ਮੰਗ ਲੈਂਦੇ ਆ ਗਾਂ ਦਾ, ਉਹ ਫਿਰ ਬਾਈ ਵੇਖਦੀ ਨਹੀਂ, ਫਿਰ ਕਹਿ ਦਿੰਦੇ ਸਾਬੇ ਫੋਨ ਨਹੀਂ ਆਇਆ ਕੋਈ। ਹੁਣ ਆ ਪਾਲ ਬਾਈ ਤੋਂ ਚੱਕੇ ਨਹੀਂ ਜਾਂਦੇ ਫੋਨ, ਮੈਂ ਵਾਧੂ ਵੀਡੀਓ ਪਾਈਆਂ ਇਹਦੀਆਂ ਵੱਡੀਆਂ ਗਾਈਆਂ।
ਬਾਕੀ ਤੇਰੇ ਚੈਨਲ ਦੇ ਆਪਾਂ ਜਿਹੜੀ 40 ਕਿਲੋ ਕਹਿੰਦੇ 55 ਤੇ ਚੱਲਦੀਆਂ ਸਰ ਪੇ।
ਹਾਂ ਆ ਹਾਂ ਬਾਈ, ਚੰਦ ਬਾਜੇ ਵੈੜ ਦਵਾਈ ਸੀ ਮੈਂ ਬਾਈ ਨੂੰ, ਬਾਈ ਮੇਰੀ ਵੀਡੀਓ ਤੇ ਹੀ ਲੈ ਕੇ ਗਏ ਸੀ ਉਹ, ਉਹਨਾਂ ਨੇ ਬਾਈ ਨੇ 40 ਦੀ ਗਾਰੰਟੀ ਦਿੱਤੀ ਸੀ, 55 ਤੇ ਚੱਲੀ। ਲੈ ਆਈ ਬਾਈ ਪਾਲ ਬਾਈ ਮੋੜ ਲਈ, 55 ਲੀਟਰ ਤੇ ਚੱਲੀ ਜਾਂਦੀ ਆ।
ਹਾਂ,
ਇੱਕ 20 ਦੀ ਦਿੱਤੀ ਸੀ ਨਾ ਬਾਈ ਉਹ, ਇੱਕ 20 ਦੀ।
1.20 ਦੀ।
ਤੇ ਵੇਖ ਲਓ ਬਾਈ, ਇਹੋ ਜਿਹੀਆਂ ਗਾਈਆਂ ਬਾਈ ਦੇ ਕੋਲੋਂ ਮਿਲਦੀਆਂ। ਵੇਖੋ ਤੁਸੀਂ ਪੂਰੀ ਐਨ ਜੱਚਤ ਵਾਲੀ ਵੱਛੀ ਤੁਰਦੀ ਤਰਦੀ ਪਲਵਾ। ਲੈ ਆਈ ਬਾਈ ਪਾਲ ਮੋੜ ਲਈ।
ਭਲਵਾਨਾਂ ਵਾਂਗੂ ਤੁਰਦੀ ਆ ਬਾਈ, ਪੂਰੀ ਟੌਪ ਕਲਾਸ ਥਣ ਦਾ ਡਿਜ਼ਾਈਨ, ਥਣ ਦੀ ਬਣਾਵਟ, ਅੰਗਾ ਪੈਰਾਂ ਦੀ। ਇੱਥੇ ਰੋਕੀ ਬਾਈ 2 ਮਿੰਟ, ਇਹਦਾ ਫੇਸ ਵਿਖਾਈ ਪੁੱਤ, ਏ ਲੇਵਾ ਹੀ ਨਾ ਕੱਲਾ ਵਿਖਾਈ ਜਾਈ ਜਾਂਦਾ, ਮੂੰਹ ਵੀ ਵਿਖਾ ਦੀ ਮੇਰੇ ਵਾਂਗੂ, ਬੜੀ ਸੋਹਣੀ ਸੁਨੱਖੀ ਆ ਮੂੰਹ ਤੋਂ। ਦੇਖੋ ਕਰਾਂ ਦੀ ਮਿੱਤਰੋ। ਓਕੇ, ਲੈ ਬਾਈ ਪਾਲ ਬਾਈ ਬੰਨ ਦੇ ਕਰਾਂ ਦੀ ਨੂੰ। ਮਗਰ ਇਹਦੇ ਵੱਛੀ ਗਲੈਕਸੀ ਦੀ ਆ ਬਾਈ?
ਹਾਂਜੀ ਹਾਂਜੀ, ਗਲੈਕਸੀ।
ਮਗਰ ਵੱਛੀ ਆ ਗਲੈਕਸੀ ਦੀ ਮਿੱਤਰੋ, ਦੇਖ ਸਕਦੇ ਹੋ। ਓਕੇ ਬਾਈ ਜਮਾਂ।
ਬਾਕੀ ਸਰ ਵੀ ਆਪਾਂ ਨੂੰ ਆਇਆ ਹੁੰਦਾ ਮਿਲਕ ਘੱਟ ਦੱਸੋ, ਵੱਧ ਨਿਬੜੇ ਜਾ ਕੇ ਅਗਲੇ ਕੋਲੇ।
ਬਾਈ ਸਿਆਣੀ ਗੱਲ ਆ ਬਾਈ। ਪਾਲ ਬਾਈ ਪਤਾ ਕੀ ਗੱਲ, ਤੁਸੀਂ ਵੀ ਹੁਣ ਆ ਰੇਟ ਕੀਤਾ, ਤੁਹਾਡਾ ਰੇਟ ਮੈਨੂੰ ਪਤਾ ਲੱਗ ਗਿਆ ਵੀ ਵਿਕਣ ਵਾਲਾ।
ਠੀਕ ਆ, ਮੇਨ ਗੱਲ ਤਾਂ ਇਹ ਆਪਣੀ।
ਕਈ ਬੰਦੇ ਹੁਣ ਇਹੋ ਜਿਹੀਆਂ ਗਾਈਆਂ ਦਾ ਇੱਕ 70 75 ਮੰਗ ਲੈਂਦੇ, ਫਿਰ ਕਹਿੰਦੇ ਫੋਨ ਨਹੀਂ ਆਇਆ, ਇਹਨਾਂ ਵੱਲ ਨਹੀਂ ਨਿਕਲਦਾ ਵੀਰੇ ਯਾਰ।
ਨਹੀਂ, ਬਾਕੀ ਬਾਈ ਦੁਕਾਨਦਾਰੀ ਕਈ ਕਰੀ ਵੀ ਜਾਂਦੇ ਸਰ ਵੀ, ਹੁਣ ਕੀ ਕਹਿ ਸਕਦੇ ਆ, ਪਰ ਆਪਣਾ ਵਾਜਬ ਹੁੰਦਾ
ਹਾਂ, ਪਰ ਇੱਕ ਗੱਲ ਪਾਲ ਬਈ, ਇਹਦੇ ਵਿੱਚ ਆਪਣਾ ਵੀ ਨੁਕਸਾਨ ਆ। ਆਪਾਂ ਬਈ ਆਪਾਂ ਹੁਣ ਤੂੰ ਆ ਗਾਂ ਦਾ ਦੋ ਮੰਗੇਗਾ, ਕੱਲ ਨੂੰ ਤੂੰ ਲੈਣ ਜਾਏਗਾ, ਤੇਰੇ ਤੋਂ ਵੀ ਦੋ ਮੰਗਣਾ।
ਹੈਗਾ ਵੀਰੇ, ਆਪਾਂ ਵੀ ਮਾਲ ਖਰੀਦਣਾ। ਨਹੀਂ ਨਹੀਂ, ਆਪਾਂ ਖਰੀਦਣਾ ਵੀ ਵੀਰੇ ਫਾਰਮਾਂ ਚੋਂ ਮਾਲ।
ਹਾਂ, ਆ ਵੀਰੇ 2 ਨੰਬਰ ਤੇ ਵੈੜ ਜਿਹੜੀ ਪਾਲ ਬਾਈ,
ਇਹ ਪਹਿਲਾ ਸੂਆ ਵੀਰ ਜੀ, ਪਲੂਣ ਹਲੇ 16 ਦਿਨ ਬਾਕੀ ਹੈ ਇਹਦੇ ਬੱਚੀ ਦੇ।
ਬਲੂਣੀ ਆ ਬਾਈ ਹੈ। ਕਿਆ ਬਾਤ ਆ ਬਾਈ, ਫਿਰ ਤਾਂ ਥੱਲੋਂ ਰਿਕਾਰਡ ਤੋੜ ਦੂ ਬਣਦੀ ਹੈ ਨਾ ਬਾਈ।
ਹਾਂ, ਦੋ ਦੇ ਦੰਦ ਪੂਰੇ ਕਰਕੇ ਚੌਕ ਚੱਕਣ ਲੱਗੀ ਹੈ ਬੱਚੀ।
ਠੀਕ ਆ ਬਾਈ, ਠੀਕ ਆ।
ਹਾਂ,
ਪਾਲ ਬਾਈ ਦੁੱਧ ਇਹ ਵੀ ਕਿੰਨਾ ਦੇ ਜੂਗੀ ਬਾਈ?
ਇਹ ਤਾਂ ਵੀਰੇ 35 ਤੋਂ 40 ਕਿਲੋ ਬੜੇ ਆਰਾਮ ਨਾਲ ਬੱਚੀ ਦੇਊਗੀ ਦੁੱਧ।
ਸੋਹਣੀ ਬੜੀ ਆ ਪਾਲ ਬਾਈ ਹਨਾ, ਮੇਰੀ ਨਜ਼ਰ ਨਾ ਲੱਗ ਜੇ ਜਦੋਂ ਮੈਂ ਚਲਾ ਗਿਆ ਨਾ ਇੱਥੋਂ ਮਿੱਟੀ ਚੱਕ ਕੇ ਤੇ ਸੁੱਟਦੀ ਜ਼ਰੂਰ।
ਬਹੁਤ ਵਧੀਆ, ਬੜੀਆਂ ਬਰੀਕੀਆਂ ਬੱਚੀ। ਨਹੀਂ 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 ਸਰ ਪਿਆ ਯਾਰ, ਮਜ਼ਾਕ ਨਾ ਕਰਿਆ ਕਰ।
ਦੇਖੀ ਗਏ ਨਹੀਂ, ਹਾਸਾ ਮਜ਼ਾਕ ਵੀ ਜ਼ਰੂਰੀ ਆ ਬਾਈ, ਇਹ ਵੀ ਇੱਕ ਚੀਜ਼ ਆ ਹਨਾ।
ਹਾਂ ਹਾਂ,
ਪਾਲ ਬਾਈ ਦਿਨ ਹਜੇ 16 ਬਾਕੀ ਆ ਹੈ,
16 ਬਾਕੀ ਵੀਰੇ, ਹਜੇ ਭਲ ਸਿੱਟਣ ਲੱਗੀ ਹੈ ਬੱਚੀ।
ਥੱਲੋਂ ਤਾਂ ਬਾਈ ਪਾਲ ਰਿਕਾਰਡ ਤੋੜ ਦੂਗੀ ਬਣਦੀ ਬਣਾਉਂਦੀ ਬਾਈ।
ਬੜੇ ਵਧੀਆ, ਬੜੇ ਵਧੀਆ ਵੀਰ, ਬੜੇ ਵਧੀਆ।
ਮੂੰਹ ਵੇਖੋ ਬਾਈ ਇਹਦਾ, ਫੇਸ ਕੁਆਲਿਟੀ ਹਨਾ। ਠੀਕ ਆ ਪਾਲ ਬਾਈ। ਬਾਲ ਬਾਈ ਇਹਦਾ 16 ਦਿਨਾਂ ਨੂੰ ਫਿਰ ਪੂਰੀ ਇਹਦਾ ਸੀਮਨ ਰਿਕਾਰਡ ਕੋਈ ਪਾਲ ਬਾਈ?
ਇਹ ਪੈਪਰ ਤੋਂ ਗੱਭਣਾ ਵੀਰੇ, ਸੈਕਸਰ ਸੀਮਨ ਲੱਗਿਆ ਹੋਇਆ।
ਪੇਪਰ ਤੋਂ ਗੱਬਣਾ ਸੈਕਸਡ ਸੀਮਨ ਲੱਗਿਆ।
ਹਾਂਜੀ ਹਾਂਜੀ,
ਇਹਦੇ ਆਪ ਦੇ ਬਲੱਡ ਦਾ ਕੋਈ ਪਤਾ ਹੋਵੇ?
ਆਪ ਵੀਰੇ ਵੇਰਕਾ ਦੇ ਸੀਮਨ ਦੀ ਆ।
ਵੇਰਕਾ ਦੇ ਸੀਮਨ ਦੀ। ਇੱਕ ਗੱਲ ਪਾਲ ਬਾਈ ਹੋਰ ਆ, ਵੇਰਕਾ ਦੇ ਸੀਮਨ ਦਾ ਦੁੱਧ ਬਹੁਤ ਚੰਗਾ ਆਇਆ ਹਨਾ ਬਾਈ।
ਹਾਂਜੀ, ਬੜਾ ਚੰਗਾ, ਬਿਊਟੀ ਬੜੀ ਚੰਗੀ ਆਉਂਦੀ ਹੈ ਵੀਰੇ, ਜਿਹੜੀ ਮੇਨ ਗੱਲ ਆ ਬਿਊਟੀ 'ਚ ਬੜਾ।
ਬਾਈ ਠੀਕ ਆ ਬਾਈ। ਇਹ ਵੀ ਫਾਰਮ ਚੋਂ ਹੀ ਲਈਆਂ ਬਾਈ?
ਹਾਂਜੀ, ਇਹ ਜੋੜੀ ਇੱਕੇ ਫਾਰਮ ਦੀ ਆ।
ਇੱਕੋ ਫਾਰਮ ਚੋਂ ਹੀ। ਜੇ ਪਾਲ ਬਾਈ ਇਹ ਕਿੰਨੇ ਦੀ ਦੇ ਦਿਆਂਗੇ ਆਪਾਂ?
ਹਾਂਜੀ,
ਖੜੀ ਰਹੀ ਇੱਥੇ ਹੀ
ਇਹ ਯਾਰ ਇੱਕ 20 ਦੀ ਇਹ ਦੇ ਦਾਂਗੇ, ਉਹੀ ਮਾਨਤਾ ਨੇ ਇਹਦੇ 'ਚ ਹੋ ਜਾਊਗਾ, ਜੇ ਜੋੜੀ ਲਈ ਤਾਂ ਪੂਰਾ ਵੱਧ ਹੋ ਜਾਊਗਾ, ਪੰਜ ਛੋੜ ਦਾਂਗੇ, ਹੋਰ ਦੱਸ।
ਮਾਣ ਤਾਣ ਨਾਲ ਕਿੰਨਾ ਕਰਨਾ ਦੱਸ, ਕਿੰਨਾ ਬਾਈ ਦੱਸ? ਇੱਕ 15 ਦੀ ਹੈ ਜੀ। ਤੇ ਜੇ ਆਪਾਂ ਕਹੀਏ ਵੀ ਦੋਵੇਂ ਦੋ 20 ਦੀਆਂ ਦੇ ਦਈਏ?
ਹਾਂਜੀ ਹਾਂਜੀ, ਚੱਲ ਤੇਰੇ ਮਗਰ ਲੱਗ ਲਾਂਗੇ ਫਿਰ, ਹੋਰ ਦੱਸ।
ਹਾਂ, ਤੇ ਜੇ ਕੋਈ ਆ ਕੇ ਕਹੂਗਾ ਵੀ ਹੋਰ ਬਾਈ ਮਾਣ ਤਾਣ, ਫਿਰ ਕਈ ਚ ਕਰੇਗਾ ਕਿ ਨਹੀਂ ਕਰਦਾ?
ਫੇਰ ਵੱਧ ਤੋਂ ਵੱਧ 100 ਕਿਲੋਮੀਟਰ ਵਾਟ ਤੱਕ ਪਹੁੰਚ ਫ੍ਰੀ ਹੋ ਸਕਦੀ ਵੀਰੇ ਛੋੜ 'ਚ।
ਬਸ ਠੀਕ ਆ, ਓਕੇ ਬਾਈ, ਧੰਨਵਾਦ ਤੇਰਾ। ਆ ਜਾ ਬਾਈ, ਇੱਕ ਵਾਰੀ ਹੁਣ ਆਪਾਂ ਤੋਕੜ ਗੱਭਣ ਲਾਸਟ ਤੇ ਵਿਖਾਉਣੀ ਆ। ਇੱਧਰ ਆ ਜਾ, ਆ ਲਾਲ ਵੱਛੀ ਦੇ ਬਾਰੇ ਦੱਸੀ ਮੈਨੂੰ ਬਾਈ।
ਇਹ ਲਾਲ ਬੱਚੀ ਵੀਰ ਜੀ ਅੱਜ ਆ 12 ਵਜੇ ਚੋ ਕੇ ਲਈ ਆ, ਅੱਜ ਹੀ ਪਿੰਡੋਂ ਚੋ ਕੇ ਲਈ ਆ ਬੱਚੀ, ਤੇ ਇਸ ਟਾਈਮ 12 ਕਿਲੋ ਬੌਲੇ ਤੇ ਚੱਲ ਰਹੀ ਆ, ਤੀਜਾ ਦਿਨ ਸੂਈ ਨੂੰ।
ਅੱਜ ਹੀ ਆਈ ਆ? ਠੀਕ ਆ ਬਾਈ। ਤੀਜਾ ਬੱਚਾ ਮਗਰ ਬੱਚਾ ਕਿ ਬੱਚੀ ਵੀਰੇ?
ਬੱਚਾ ਬੱਚਾ ਵੀਰ ਬੱਚਾ।
ਤੇ ਸੀਲ ਆ ਝੋਣ ਚਾਣ ਨੂੰ ਪਾਲ ਬਾਈ?
ਹਾਂਜੀ, ਪੂਰੀ ਬਰਫ ਵਰਗੀ, ਕੋਈ ਚੱਕਰ।
ਐ ਨਿਆਣਾ ਪਾਓ ਤੇ ਥੱਲੇ ਬਹਿ ਜਾਓ।
ਹਾਂਜੀ ਹਾਂਜੀ, ਬਾਕੀ ਥਾਂ
ਦੁੱਧ ਬਾਈ ਪਾਲ 15 ਕਿਲੋ ਦੇ ਜੂਗੇ ਹਨਾ ਬਾਈ?
ਬੜੇ ਆਰਾਮ ਨਾਲ ਵੀਰ ਜੀ, ਬੜੇ ਆਰਾਮ ਨਾਲ।
ਤੇ ਬਾਈ ਪਾਲ ਇਹ ਕਿੰਨੇ ਦੀ ਦੇ ਦਈਏ ਬਾਈ ਮਾਣ ਤਾਣ ਵਿੱਚੋਂ?
ਇਹ 43,000 ਦੀ ਬਸ ਬਾਏ ਫੈਕਸੀ ਹੈ ਇਹਦਾ ਮੰਗੇ ਨਹੀਂ ਆਪਾਂ ਗੱਲ ਤਾਂ।
ਠੀਕ ਠੀਕ, ਹਾਂ ਇਹ ਮੈਨੂੰ ਪਤਾ ਤੇਰੀ ਲਈ ਵੀ ਆ। ਨਹੀਂ ਠੀਕ ਆ ਬਸ, ਕੱਢੀ ਬਾਹਰ ਨੂੰ ਪਾਲ ਬਾਈ। ਨਹੀਂ ਮਿੱਤਰੋ, ਇਹਦੇ ਵਿੱਚ ਤਾਂ ਹੁਣ ਤੁਹਾਨੂੰ ਯਕੀਨ ਕਰੋ ਜੇ ਮੈਂ ਦੱਸ ਵੀ ਦਵਾਂ ਨਾ ਵੀ ਇਹਦੇ ਵਿੱਚ ਕੋਈ ਬਾਹਲਾ ਓਹਲਾ ਨਹੀਂ ਰੱਖਿਆ, ਬਸ ਇਹਦੇ ਵਿੱਚ ਤਾਂ ਦਿਹਾੜੀ ਵਾਲਾ ਮਸਲਾ ਹੀ ਰੱਖਿਆ ਬਾਈ ਨੇ।
ਇਹਦਾ ਆਫਰ ਹੀ ਆ ਬਸ ਇੱਕ।
ਹਾਂ ਇਹ ਤਾਂ ਬਸ ਤੁਸੀਂ ਨਵੇਂ ਸਾਲ ਦੇ ਦੂਜੇ ਦਿਨ ਦੀ ਆਫਰ ਹੀ ਸਮਝ ਲਓ, ਕਿਉਂਕਿ ਬਾਈ ਵੱਛੀ ਚੰਗੀ ਬਹੁਤ ਆ। ਇਹੋ ਜਿਹੀਆਂ ਵਹਿੜਾਂ ਤੋਕੜ ਗੱਭਣ ਹੋ ਕੇ 45 44 ਨੂੰ ਵਿਕ ਜਾਂਦੀਆਂ, 10 11 ਕਿਲੋ ਦੁੱਧ ਹੋਵੇ ਤੁਹਾਨੂੰ ਵੀ ਪਤਾ 35 40 ਨੂੰ ਤੁਸੀਂ ਵੇਚ ਹੀ ਦਿੰਦੇ ਆ। ਲਿਆਈ ਬਾਈ, ਮੋੜ ਲਈ ਬਾਈ। ਸੀਲ ਠੰਡੀ ਵੱਛੀ ਆ, ਮਗਰ ਵੱਛਾ ਬਾਈ ਇਹਦੇ।
ਬੱਚਾ ਵੀਰ ਬੱਚਾ।
ਤੀਜਾ ਦਿਨ ਸੂਈ ਨੂੰ ਤੇ 12 ਕਿਲੋ ਬੋਲੋ ਤੇ ਸਟਾਰਟਿੰਗ ਆ ਇਹਦੀ ਕਰਮ ਵਾਲੀ ਦੀ, 15 16 15 16 ਠੰਡਾ ਦੁੱਧ ਦੇਈ ਜਾਊਗੀ ਬਾਈ ਕਰਮ ਵਾਲੀ। ਦੇਖ ਸਕਦੇ ਆ ਤੁਸੀਂ ਲੇਵੇ ਭਾਂਡੇ ਦੀ ਮਜ਼ਬੂਤੀ, ਅੰਗਾ ਪੈਰਾਂ ਦੀ ਮਜ਼ਬੂਤੀ ਵੱਛੀ ਦੀ ਬਾਕਮਾਲ ਆ। ਇਹਦਾ 43,000 ਸਿਰਫ ਫਿਕਸ ਰੇਟ ਆ, ਵਿੱਚੋਂ ਛੋੜ ਹੋਣੀ ਆ, ਕਿਉਂਕਿ ਬਾਈ ਇਹਦਾ ਓਲਾ 4-5 ਹਜ਼ਾਰ ਦਾ ਹੀ ਆ। ਅੱਛਾ ਬਾਈ ਆ ਜਾਈਏ ਹੁਣ ਤੋਕੜ ਗੱਭਣ ਨਗੀਨੇ ਤੇ ਫਿਰ ਦੱਸ ਬਾਈ ਖੁੱਲ ਕੇ।
ਹਾਂਜੀ ਹਾਂਜੀ ਹਾਂਜੀ। ਇਹ ਵੀਰ 2.5 ਮਹੀਨੇ ਦੀ ਗੱਭਣ ਆ, 14 ਕਿਲੋ ਦੁੱਧ ਤੇ ਚੱਲੀ ਜਾਂਦੀ ਆ।
2.5 ਮਹੀਨਿਆਂ ਦੀ ਗੱਭਣ 14 ਕਿਲੋ ਦੁੱਧ ਤੇ ਆ।
ਹਾਂਜੀ, ਇਹ ਵੀ ਪਤਾ ਕੀ ਸੀ, ਦੁੱਧ 18 ਕਿਲੋ ਬੱਚੀ ਨੇ ਜੀ ਨਹੀਂ ਲਾਇਆ।
ਠੀਕ ਆ ਬਾਈ।
2 ਦਿਨ ਹੋ ਗਿਆ ਇਹਨੂੰ, ਹਜੇ ਚਰ ਚੁਰ ਨਹੀਂ ਚੱਕਿਆ, ਰੰਭੀ ਜਾਂਦੀ ਆ।
ਹਾਂ 16 17 ਕਿਲੋ ਦੁੱਧ ਅੱਜ ਵੀ ਦੇਈ ਜਾਂਦੀ ਆ।
ਹਾਂ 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 ਹਾਂ,
ਠੀਕ ਵੀ ਜਾ ਕੇ ਜਿੱਥੇ ਖੜ ਗਈ ਟਿਕਾਣੇ ਤੇ 18 19 ਤੇ ਚੱਲੀ ਜਾਊਗੀ।
ਬੜੇ ਆਰਾਮ ਨਾਲ, ਬੜੇ ਆਰਾਮ ਨਾਲ। ਸੱਜਰ ਵੀ ਦੁੱਧ ਤੇ ਸੱਜਰ 30 ਕਿਲੋ ਪਾਉਂਦੀ ਰਹੀ, ਆਪਣੇ ਕੋਲੋਂ ਹੀ ਗਈ ਆ ਇਹ।
ਕੀ ਮਾੜੀ ਆ ਬਾਈ ਹਨਾ। ਠੀਕ ਆ, ਲਿਆਈ ਬਾਈ ਐ ਨੂੰ ਕੱਢ ਕੇ ਬਾਹਰ ਨੂੰ ਲਿਆਈ ਬਾਈ ਇਹਨੂੰ।
ਕੱਢ ਦਿੰਨੇ ਵੀਰ, ਕੱਢ ਦੇ।
ਵੱਛੀ ਸੋਹਣੀ ਸੁਨੱਖੀ ਚੰਗੀ ਆ ਬਾਈ।
ਬਹੁਤ ਚੰਗੀ ਵੀਰੇ।
ਇਹ ਅੱਗੇ ਬਾਈ ਸੀਮਨ ਕਿਹੜੇ ਤੋਂ ਗੱਭਣ ਆ ਇਹ?
ਇਹ ਵੀਰੇ ਬਰੂਟ ਤੋਂ ਆ, ਸੈਕਸਰ ਹੀ ਲੱਗਿਆ ਹੋਇਆ ਇਹਦੇ।
ਬਰੂ ਇਹਦੇ ਵੀ ਸੈਕਸਡ ਹੀ ਲੱਗਿਆ ਹੈ। ਕਿਆ ਬਾਤ, ਇੱਕ ਤਾਂ ਨੱਚਦੀਆਂ ਬਾਹਲਾ, ਪਤਾ ਨਹੀਂ ਸਿਆਲੀ ਦੇ ਨਾ ਕਰਕੇ ਬਾਹਰ ਹੁਣ ਨਿਕਲਦੀਆਂ ਹਨਾ।
ਹਾਂਜੀ ਹਾਂਜੀ। ਨੱਚਦੀ ਫਿਰ ਜਵਾਨੀ ਆ ਬਾਈ, ਜਵਾਨੀ ਆ, ਜਵਾਨੀ ਦਾ ਫਿਰ ਬੋਲਦੀ ਹੈ ਸਰ ਚੜ ਕੇ।
ਇੱਥੇ ਰੋਕੀ ਬਾਈ, ਹੁਣ ਵਿਖਾਉਣੇ ਕਲੀਅਰ ਇਹਨੂੰ। ਲੈ ਵੀ ਬਾਈ ਪਾਲ ਬਾਈ ਫੜ ਕੇ ਜੇ ਖਿਲਾਰ ਲਈ ਮਾੜਾ ਜੀ ਵੱਛੀ, ਸੋਹਣੀ ਸੁਨੱਖੀ ਚੰਗੀ ਆ ਹਨਾ ਬਾਈ।
ਹਾਂ ਹਾਂ, ਬਾਕੀ ਛਿੱਗ ਦੇ ਦੰਦਾਂ 'ਚ ਵੀਰੇ, ਜਵਾਨੀ 'ਚ ਵੱਛੀ।
ਠੀਕ ਆ ਬਾਈ ਪਾਲ। ਇਹ ਬਾਈ ਪਾਲ ਕਿੰਨੇ ਦੀ ਦੇ ਦਈਏ ਮਾਣ ਤਾਣ ਨਾਲ?
ਇਹ 55,000 ਦੀ, ਉਹ ਤੇਰੇ ਨਾਂ ਤੇ ਹੋ ਜਾਊਗਾ, ਕੋਈ ਬਾਤ ਪੰਜ ਦਾ ਹੀ ਇਹਦਾ ਹੋ ਜਾਊਗਾ ਆਫਰ।
ਦੱਸ ਕਿੰਨਾ ਫਿਰ ਕਰਾਂ? ਬਸ ਠੀਕ ਆ, 50 ਦੀ ਦੇ ਦਿਆਂਗੇ।
ਹਾਂਜੀ ਹਾਂਜੀ
ਠੀਕ ਆ ਬਾਈ। ਲੈ ਵੀ 50,000 ਰੁਪਈਏ ਦੇ ਵਿੱਚ 18 ਕਿਲੋ ਵਾਲੀ ਤੋਕੜ ਗੱਬਣ ਵੈੜ। ਇਹਦਾ ਦੀਪ ਇਹਦੀ ਫੋਟੋ ਕੱਢ ਲਈ, ਇਹਦੀ ਲਾਉਣੀ ਆ ਸਕਰੀਨ ਦੇ ਉੱਤੇ ਆਪਾਂ, ਇਹਨੇ ਹੀ ਪਾਉਣੀ ਆ ਧਮਾਲਾ ਅੱਜ ਕੱਲ ਨੂੰ ਪਾਲ ਬਾਈ ਦੇ ਕੋਲੇ ਸਾਰਾ ਦਿਨ। ਲੈ ਵੀ ਮਿੱਤਰੋ ਦੇਖੋ ਕਿਰਾਂ ਦੀ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਸਾਰੇ ਹੀ ਜਾਨਵਰ ਤੁਹਾਡੇ ਲੈਣ ਵਾਲੇ ਆ ਤੇ ਨਫਾ ਹਜੇ ਬਾਕੀ ਆ। ਮੇਰੇ ਕੋਲੋਂ ਆਇਆ ਨਹੀਂ ਗਿਆ, 2-4 ਵਾਰੀ ਵੀਡੀਓ ਮਿਸ ਹੋ ਗਈਆਂ, ਪਾਲ ਬਾਈ ਤੋਂ ਮਾਫੀ ਮੰਗੀ ਆ, ਕਿਉਂਕਿ ਆਪਾਂ ਨਵੇਂ ਸਾਲ ਤੇ ਨਵੇਂ ਰੂਲ ਰੱਖਿਆ ਇੱਕ ਵੀਡੀਓ ਬਣਾਉਣ ਦੇ, ਕੰਮ ਕਰਨ ਦੇ, ਕਿਉਂਕਿ ਬਾਈ ਪਿਛਲੀ ਵਾਰੀ ਮੇਰੇ ਤੋਂ ਨੁਕਸਾਨ ਹੋਇਆ, ਕਿਸੇ ਦੇ ਭਰਾ ਦੇ ਕੋਲੇ ਜਾਇਆ ਨਹੀਂ ਗਿਆ, ਕਿਸੇ ਨੂੰ ਟਾਈਮ ਦਿੱਤਾ ਸੀ ਉੱਥੇ ਪਹੁੰਚਿਆ ਨਹੀਂ ਗਿਆ। ਮੈਂ ਸੋਚਿਆ ਇਹ ਆ ਵੀ ਵੀਡੀਓ ਬੇਸ਼ੱਕ ਮੇਰੇ ਤੋਂ ਘੱਟ ਬਣਨ, ਪਰ ਜਿਹੜਾ ਅਗਲੇ ਨੂੰ ਟਾਈਮ ਦੇਤਾ ਉਹ ਟਾਈਮ ਦੇ ਉੱਤੇ ਮੈਂ ਅਗਲੇ ਦੇ ਕੋਲੇ ਹਾਜ਼ਰ ਹੋਊਂਗਾ। ਇਹ ਮੇਰੀ ਮੁੱਢ ਤੋਂ ਸੋਚ ਹੋਊਗੀ, ਕਈ ਵਾਰੀ 19 21 ਕੋਈ ਰੁਕਾਵਟ ਆ ਗਈ ਤਾਂ ਉਹ ਗੱਲ ਵੱਖਰੀ ਆ। ਫਿਰ ਬਾਈ ਪਾਲ ਇੱਕ ਆਪਣਾ ਜਿਹਦੇ ਤੇ ਆਪਾਂ ਕਰਨੀ ਆ ਗੱਲ, ਉਹ ਦੱਸਿਓ ਬਾਈ ਨੰਬਰ।
ਹਾਂਜੀ।
79735 20654।
ਇੱਕ ਵਾਰੀ ਹੋਰ ਆਉਣ ਦਿਓ।
79735 20654।
ਠੀਕ ਆ ਬਾਈ, ਇਧਰਲੇ ਪਾਸੇ ਪੁੱਤ ਦੇ ਮਾਰੀ ਮਾੜਾ ਜਿਹਾ ਕੈਮਰਾ। ਆਏ ਹਾਏ ਪੁੱਤ, ਸਤਿ ਸ੍ਰੀ ਅਕਾਲ ਬਲਾਈ। ਸਤਿ ਸ੍ਰੀ ਅਕਾਲ।
ਇਹਨੇ ਵੀ ਆਪਦੇ ਭਾਈ ਜਾਨਵਰ ਵੇਚਣੇ ਆ।
ਕਿਹੜੇ ਜਾਨਵਰ ਇਹਦੇ ਕੋਲ?
ਕਲਚਰ ਪਾਉਣ ਦੇ ਬੱਚੇ ਵੇਚਣੇ ਨੇ ਭਾਈ।
ਉਹ ਆਪਾਂ ਵਿਖਾ ਨਹੀਂ ਸਕਦੇ, ਪਰ ਬਾਈ ਪਾਲ ਨਾਲ ਕਿੰਨੇ ਬੱਚੇ ਆ ਪੁੱਤ ਦੱਸੀ?
6 ਬੱਚੇ ਆ।
6। ਬਾਈ ਲਾਈ ਮੈਕ ਪਾਈ ਨਾ, ਇਹਦੇ ਕੁੜੀ ਤੋਂ ਡਿਟੇਲ ਜਾਂਦੀ
ਆ ਦੋ ਪੁੱਤ ਦੱਸ ਪੀਚੋ ਦੇ ਬੱਚੇ ਆ ਦੇ।
ਹਾਂ, ਦੱਸ ਦੇ।
ਦੱਸ ਦੇ ਭਾਈ।
ਕਿੰਨੇ ਬੱਚੇ ਆ ਪੁੱਤ ਇਹ?
6।
6 ਬੱਚੇ ਆ। ਅੱਛਾ, ਕਿੰਨੇ ਕਿੰਨੇ ਚਿਰ ਦੇ ਆ ਪੁੱਤ ਉਮਰ ਦੇ ਵਿੱਚ? ਕਿੰਨੇ ਕਿੰਨੇ ਦਿਨਾਂ ਦੇ ਆ?
20 20 ਦਿਨ ਦੇ ਆ।
20 20। ਠੀਕ ਆ ਬਾਈ। ਤੇ ਪੁੱਤ ਕਿੰਨੇ ਬੱਚੇ ਆ?
6।
6। ਕਿੰਨੇ ਕਿੰਨੇ ਦੇ ਦੇਣੇ ਆ, ਦੱਸ ਦੇ ਰੇਟ ਫਿਰ।
7-7 ਹਜ਼ਾਰ।
ਹੈ?
7-7 ਹਜ਼ਾਰ ਦੇ।
ਕਿੰਨੇ ਦੇ?
7-7 ਹਜ਼ਾਰ।
7-7 ਹਜ਼ਾਰ ਦੇ ਬਈ। ਉਹ ਵੀ ਗੱਲਬਾਤ ਕਰ ਲਿਓ ਬਾਈ। ਸੌਦਾ ਤਾਂ ਪਾਲ ਬਾਈ ਕਰੂਗਾ ਕਿ ਇਹ ਤੇ
ਨਹੀਂ, ਬੱਚੇ ਦੀ ਆ ਉਹ। ਸੌਦਾ ਆਪਾਂ ਕਰ ਦਾਂਗੇ, ਪੇਮੈਂਟ ਬੱਚੇ ਦੀ।
ਠੀਕ ਹੈ, ਇਹ ਫਿਰ ਇਹਦੇ ਪੈਸੇ ਨੇ ਵੱਟ ਕੇ ਕਿੱਥੇ ਦੇਣੇ ਨੇ?
ਨਹੀਂ, ਇਹ ਬੈਂਕ 'ਚ ਰੱਖੂਗਾ।
ਬੈਂਕ 'ਚ। ਠੀਕ ਆ ਬਾਈ ਫਿਰ।
ਖਾਤੇ 'ਚ ਰੱਖਣੇ, ਖਾਤੇ 'ਚ।
ਪੀਚੋ ਤਾਂ ਨਹੀਂ ਵੇਚਣੀ।
ਠੀਕ ਆ ਬਾਈ, ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।
ਡੌਗ ਦਾ ਨਾ ਪੀਚੋ, ਉਹ ਨਹੀਂ ਦਿੰਦਾ।